ਦੇਖੋ, ਜ਼ਿਆਦਾ ਧਨ ਕਮਾਉਣਾ ਹੈ ਤਾਂ ਮਿਹਨਤ ਜ਼ਿਆਦਾ ਕਰਨੀ ਪੈਂਦੀ ਆ, ਜ਼ਿਆਦਾ ਨੰਬਰ ਲੈਣੇ ਆ ਤਾਂ ਪੜ੍ਹਨਾ ਜ਼ਿਆਦਾ ਪੈਂਦਾ ਆ। ਤਾਂ ਕੁਝ ਵੀ ਜ਼ਿਆਦਾ ਪ੍ਰਾਪਤ ਕਰਨਾ ਆ, ਤੁਸੀਂ ਦੇਖੋ, ਤੁਸੀਂ ਘਰ ਦੇ ਵਿੱਚ ਜ਼ਿਆਦਾ ਪ੍ਰਾਹੁਣੇ ਆਏ ਆ ਤੇ ਖਾਣਾ ਥੋੜ੍ਹਾ ਥੋੜ੍ਹੀ ਕੁੱਕ ਕਰੋਗੇ, ਤੁਸੀਂ ਖਾਣਾ ਜ਼ਿਆਦਾ ਬਣਾਓਗੇ। ਤੁਸੀਂ ਜ਼ਿਆਦਾ ਦਿਨਾਂ ਦੇ ਲਈ ਕਿਤੇ ਰਹਿਣ ਜਾਣਾ ਤੇ ਕੱਪੜੇ ਜ਼ਿਆਦਾ ਪੈਕ ਕਰਕੇ ਜਾਓਗੇ। ਤੇ ਇਸੇ ਤਰੀਕੇ ਦੇ ਨਾਲ ਅਗਰ ਤੁਸੀਂ ਜ਼ਿਆਦਾ ਆਸ਼ੀਸ਼ ਲੈਣੀ ਆ ਤੇ ਪ੍ਰਾਰਥਨਾ ਜ਼ਿਆਦਾ ਕਰੋ। ਅਗਰ ਤੁਹਾਨੂੰ ਲੱਗਦਾ ਤੁਹਾਡਾ ਦੁੱਖ ਵੱਡਾ, ਤੁਹਾਡੀ ਪਰੇਸ਼ਾਨੀ ਵੱਡੀ, ਤੁਹਾਡਾ ਗਮ ਵੱਡਾ ਆ, ਅਗਰ ਤੁਹਾਨੂੰ ਉਹ ਵੱਡਾ ਨਜ਼ਰ ਆ ਰਿਹਾ, ਤਾਂ ਤੁਸੀਂ ਉਸ ਦੁੱਖ ਨੂੰ ਛੋਟਾ ਕਰਨ ਦੇ ਲਈ ਪ੍ਰਾਰਥਨਾ ਵੱਡੀ ਕਰੋ। ਵੱਡੇ ਪਰਮੇਸ਼ਵਰ ਦੇ ਉੱਤੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦੇ ਉੱਤੇ ਆਪਣਾ ਭਰੋਸਾ ਲਿਆਓ, ਜੋ ਜ਼ਮੀਨ ਅਸਮਾਨ ਦਾ ਬਣਾਉਣ ਵਾਲਾ ਪਰਮੇਸ਼ਵਰ ਆ। ਤਦ ਤੁਸੀਂ ਦੇਖੋਗੇ ਕਿ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਕੰਮ ਹੋਏਗਾ ਔਰ ਤੁਸੀਂ ਜੈਕਾਰੇ ਤੇ ਛੁਟਕਾਰੇ ਦੇ ਨਾਅਰਿਆਂ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਓਗੇ। ਜੈਕਾਰੇ ਤੇ ਛੁਟਕਾਰਿਆਂ ਦੇ ਨਾਲ ਪਰਮੇਸ਼ਵਰ ਦੀ ਮਹਿਮਾ ਕਰੋਗੇ ਤੁਸੀਂ, ਉਹਦੇ ਨਾਅਰਿਆਂ ਦੇ ਨਾਲ ਤੁਸੀਂ ਪਰਮੇਸ਼ਵਰ ਦੀ ਜਿਹੜੀ ਮਹਿਮਾ ਕਰੋਗੇ। ਔਰ ਇੱਕ ਖਾਸ ਚੀਜ਼, ਦਾ ਫਨੀ ਥਿੰਗ is, ਜਿੰਨੀ ਵਾਰੀ ਅਸੀਂ ਆਪਣਾ ਮੂੰਹ ਖੋਲਦੇ ਹਾਂ, ਜਿੰਨੀ ਵਾਰੀ ਅਸੀਂ ਆਪਣਾ ਮੂੰਹ ਖੋਲਦੇ ਹਾਂ, ਅਗਰ ਉਨੀ ਵਾਰੀ ਅਸੀਂ ਪਰਮੇਸ਼ਵਰ ਦਾ ਵਚਨ ਖੋਲ ਲਈਏ, ਤਾਂ ਮੇਰੇ ਖਿਆਲ ਸਾਡੀ ਜ਼ਿੰਦਗੀ ਚੋਂ ਦੁੱਖ ਖਤਮ ਹੋ ਜਾਣਗੇ, ਸਾਡੀ ਜ਼ਿੰਦਗੀ ਚੋਂ ਬਿਮਾਰੀਆਂ ਖਤਮ ਹੋ ਜਾਣਗੀਆਂ, ਸਾਡੀ ਜ਼ਿੰਦਗੀ ਚੋਂ ਕਸ਼ਟ ਹਮੇਸ਼ਾ ਲਈ ਖਤਮ ਹੋ ਜਾਣਗੇ। ਜਿੰਨੀ ਵਾਰੀ ਅਸੀਂ ਆਪਣਾ ਮੂੰਹ ਖੋਲਦੇ ਹਾਂ, ਉਨੀ ਵਾਰੀ ਅਗਰ ਅਸੀਂ ਵਚਨ ਨੂੰ ਖੋਲੀਏ, ਤਾਂ ਸਾਡੀ ਜ਼ਿੰਦਗੀ ਜਿਹੜੀ ਆ ਨਾ, ਉਹ ਲੋਕਾਂ ਦੇ ਲਈ ਇੱਕ ਬੈਸਟ ਪਰਫੈਕਟ ਐਗਜ਼ਾਮਪਲ ਹੋਊਗੀ, ਬੈਸਟ ਐਂਡ ਪਰਫੈਕਟ ਐਗਜ਼ਾਮਪਲ। ਉਨੀ ਵਾਰੀ ਵਚਨ ਖੋਲਣ ਦਾ ਮਤਲਬ ਇਹ ਨਹੀਂ ਕਿ ਹਰ ਵੇਲੇ ਤੁਸੀਂ ਬਾਈਬਲ ਨੂੰ ਗਲ 'ਚ ਹੀ ਪਾ ਕੇ ਰੱਖਣਾ ਹੈ ਤੇ ਤੁਸੀਂ ਗੱਲ ਕਰਨੀ ਤੇ ਤੁਸੀਂ ਬਾਈਬਲ ਖੋਲ ਲਈ, ਤੁਸੀਂ ਗੱਲ ਕਰਨੀ ਤੇ ਤੁਸੀਂ ਬਾਈਬਲ ਖੋਲ ਲਈ। ਨੋ, ਨੋ, ਨੋ। ਜਿੰਨੀ ਵਾਰੀ ਮੂੰਹ ਖੋਲਦੇ ਆ, ਤੁਸੀਂ ਵਚਨ ਦੇ ਦੁਆਰਾ ਬੋਲੋ। ਮੂੰਹ ਖੋਲਦੇ ਆ, ਵਚਨ ਬੋਲੋ। ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਆ ਕਿ ਸੱਚਾਈ ਦੇ ਨਾਲ, ਤਾਂ ਮੂੰਹ ਖੋਲਿਆ ਤੇ ਸੱਚ ਬੋਲੋ। ਮੂੰਹ ਖੋਲਿਆ ਤੇ ਪਿਆਰ ਨਾਲ ਖੋਲੋ। ਮੂੰਹ ਖੋਲਿਆ ਤੇ ਨਿੰਦਾ ਲਈ ਨਾ ਖੋਲੋ। ਮੂੰਹ ਖੋਲਿਆ ਤੇ ਚੁਗਲੀ ਲਈ ਨਹੀਂ ਖੋਲਣਾ। ਮੂੰਹ ਖੋਲਣਾ ਤੇ ਕਿਸੇ ਨੂੰ ਆਸ਼ੀਸ਼ ਬੋਲਣ ਦੇ ਲਈ ਖੋਲਣਾ। ਮੂੰਹ ਖੋਲਣਾ ਤੇ ਪਰਮੇਸ਼ਵਰ ਦੀ ਮਹਿਮਾ ਕਰਨ ਦੇ ਲਈ ਖੋਲਣਾ। ਮੂੰਹ ਖੋਲਣਾ ਆ ਤਾਂ ਪਰਮੇਸ਼ਵਰ ਦਾ ਵਚਨ ਬੋਲੋ ਕਿ ਵਚਨ 'ਚ ਇਹ ਲਿਖਿਆ ਆ। ਤਾਂ ਜਿੰਨੀ ਵਾਰੀ ਅਸੀਂ ਮੂੰਹ ਖੋਲਦੇ, ਅਗਰ ਉਨੀ ਵਾਰੀ ਅਸੀਂ ਪਰਮੇਸ਼ਵਰ ਦਾ ਵਚਨ ਖੋਲੀਏ, ਤਾਂ ਸਾਡੀ ਜ਼ਿੰਦਗੀ ਹੋਰ ਦੀ ਹੋਰ ਹੋ ਜੂਗੀ। ਸਾਡੀ ਜ਼ਿੰਦਗੀ ਦੇ ਨੈਣ ਨਕਸ਼ ਬਦਲ ਜਾਣਗੇ, ਸਾਡੀ ਜ਼ਿੰਦਗੀ ਦਾ ਹੁਲੀਆ ਬਦਲ ਜੂਗਾ। ਔਰ ਉਹ ਹੁਲੀਆ ਸਵਰਿਆ ਹੋਇਆ ਹੁਲੀਆ ਹੋਊਗਾ, ਸੁਧਰਿਆ ਹੋਇਆ ਇੱਕ ਸੋਹਣਾ ਹੁਲੀਆ ਹੋਊਗਾ। ਤਾਂ ਇਸ ਗੱਲ ਨੂੰ ਅਸੀਂ ਯਾਦ ਰੱਖਣਾ ਕਿ ਜਿੰਨੀ ਵਾਰੀ ਮੂੰਹ ਖੋਲਣਾ ਆ, ਉਨੀ ਵਾਰੀ ਵਚਨ ਖੋਲਣਾ ਆ। ਤਾਂ ਹੁਣ ਤੁਸੀਂ ਦੇਖੋ, ਜਦੋਂ ਅਸੀਂ ਬੱਚਾ ਸਕੂਲ ਵਾਸਤੇ ਚੱਲਿਆ, ਤੁਸੀਂ ਉਹਨੂੰ ਇਹ ਵੀ ਤਾਂ ਕਹਿੰਦੇ ਆ, ਚੰਗਾ ਓਕੇ ਬਾਏ ਜਾ। ਤੁਸੀਂ ਉਹਨੂੰ ਆਸ਼ੀਸ਼ ਦਿਓ, ਗੋਡ ਬਲੈਸ you, ਪ੍ਰਭੂ ਤੇਰੇ ਨਾਲ ਹੋ, ਪ੍ਰਭੂ ਦੇ ਦੂਤ ਤੇਰੀ ਰਾਖੀ ਕਰਨ। ਇਹ ਕੀ ਆ? ਤੁਸੀਂ ਮੂੰਹ ਖੋਲਿਆ ਪਰ ਵਚਨ ਵੀ ਖੋਲਿਆ, ਤਾਂ ਤੁਸੀਂ ਵਚਨ ਖੋਲਿਆ ਆ। ਇਦਾਂ ਹੀ ਤੁਸੀਂ ਕਿਸੇ ਦੀ ਖਬਰ ਨੂੰ ਗਏ ਆ, ਪਰਮੇਸ਼ਵਰ ਚਾਹੁੰਦਾ ਹੈ ਤੂੰ ਨਰੋਇਆ ਹੋ ਜਾ, ਪ੍ਰਭੂ ਯਿਸੂ ਮਸੀਹ ਦੇ ਮਾਰ ਖਾਣ ਨਾਲ ਤੁਸੀਂ ਚੰਗੇ ਹੋ ਜਾਓ। ਪਰਮੇਸ਼ਵਰ ਸਭ ਕੁਝ ਕਰਨ ਦੇ ਲਈ ਤਾਕਤ ਰੱਖਦਾ ਹੈ, ਉਹ ਸਾਡੇ ਗੁਨਾਹ ਮਾਫ ਕਰਨ ਦੀ ਤਾਕਤ ਰੱਖਦਾ। ਅਸੀਂ ਸਾਰੀਆਂ ਗੱਲਾਂ, ਮੈਂ ਕਹਿੰਦੀ ਪਤੀ ਪਤਨੀ ਪ੍ਰੇਮ ਦੀਆਂ ਗੱਲਾਂ ਵੀ ਜਿਹੜੀਆਂ ਆ ਨਾ, ਉਹ ਵਚਨ ਬੋਲ ਕੇ ਕਰ ਸਕਦੇ ਆ। ਮਾਵਾਂ ਧੀਆਂ ਆਪਸੀ ਗੱਲਾਂ ਵਚਨ ਦੇ ਰਾਹੀਂ ਕਰ ਸਕਦੀਆਂ। ਸਾਰੇ ਰਿਸ਼ਤਿਆਂ ਦੇ ਵਿੱਚ ਅਸੀਂ ਵਚਨ ਦੇ ਰਾਹੀਂ ਗੱਲਾਂ ਕਰ ਸਕਦੇ ਆ। ਇੰਨੀਆਂ ਕੁ ਗੱਲਾਂ ਵਚਨ ਦੇ ਵਿੱਚ ਲਿਖੀਆਂ ਹੋਈਆਂ ਆ, ਜਿੰਨੀਆਂ ਸਾਡੀ ਜ਼ਿੰਦਗੀ 'ਚ ਜ਼ਰੂਰੀ ਆ ਨਾ, ਉਹ ਸਾਰੀਆਂ ਗੱਲਾਂ ਵਚਨ ਦੇ ਵਿੱਚ ਹੈਗੀਆਂ, ਸਾਰੀਆਂ A to Z। Business ਦੀਆਂ ਗੱਲਾਂ ਵਚਨ ਦੇ ਰਾਹੀਂ ਹੋ ਸਕਦੀਆਂ, ਆਤਮਿਕ ਗੱਲਾਂ ਵਚਨ ਦੇ ਰਾਹੀਂ ਹੋ ਸਕਦੀਆਂ, ਰਿਸ਼ਤੇਦਾਰਾਂ ਦੀਆਂ ਗੱਲਾਂ ਵਚਨ ਦੇ ਰਾਹੀਂ ਹੋ ਸਕਦੀਆਂ, ਈਵਨ ਈਚ ਐਂਡ ਐਵਰੀਥਿੰਗ, ਸਭ ਕੁਝ। ਇਸ ਲਈ ਜਿੰਨੀ ਵਾਰੀ ਮੂੰਹ ਖੋਲੋ, ਉਨੀ ਵਾਰੀ ਵਚਨ ਖੋਲੋ, ਤਦ ਤੁਸੀਂ ਦੇਖਿਓ ਔਰ ਪਰਮੇਸ਼ਰ ਦੀ ਦਾਸੀ ਨੂੰ ਯਾਦ ਕਰਿਓ ਕਿ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਰ ਨੇ ਕਿੰਨੇ ਅਦਭੁਤ ਕੰਮ ਕੀਤੇ ਔਰ ਤੁਸੀਂ ਕਿੰਨਾ ਵੱਡਾ ਚੇਂਜ ਆਪਣੀ ਲਾਈਫ ਦੇ ਵਿੱਚ ਦੇਖੋਗੇ, ਕਿੰਨਾ ਵੱਡਾ ਚੇਂਜ ਜਿਹੜਾ ਆ ਉਹ ਤੁਸੀਂ ਆਪਣੀ ਲਾਈਫ ਦੇ ਵਿੱਚ ਦੇਖੋਗੇ। ਦੇਖੋ, ਜੇਕਰ ਪ੍ਰਾਰਥਨਾ ਕਰਨ ਨੂੰ ਮਨ ਨਾ ਕਰੇ ਤਾਂ ਤੁਸੀਂ ਆਪਣੇ ਮਨ ਨਾਲ ਧੱਕਾ ਕਰੋ। ਕਈ ਵਾਰੀ ਪ੍ਰਾਰਥਨਾ ਨੂੰ ਤੇ ਅਕਸਰ ਹੀ ਨਹੀਂ ਮਨ ਕਰਦਾ ਹੁੰਦਾ ਨਾ ਬੰਦੇ ਦਾ। ਜੇ ਪ੍ਰਾਰਥਨਾ ਕਰਨ ਨੂੰ ਮਨ ਨਾ ਕਰੇ ਤਾਂ ਮਨ ਨਾਲ ਧੱਕਾ ਕਰੋ। ਪਤਾ ਕਿਉਂ? ਕਿਉਂਕਿ ਇਸ ਚੀਜ਼ ਨੂੰ ਸਮਝ ਲਵੋ ਕਿ ਕੋਈ ਹੈ ਚੀਜ਼ ਜਿਹੜੀ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਰੋਕ ਰਹੀ ਆ, ਕੋਈ ਚੀਜ਼ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਰੋਕ ਰਹੀ ਆ, ਇਸ ਲਈ ਧੱਕਾ ਕਰੋ ਆਪਣੇ ਆਪ ਨਾਲ। ਕਈ ਲੋਕਾਂ ਨੂੰ ਇਦਾਂ ਲੱਗਦਾ ਕਿ ਜੋ ਵੀ ਅਸੀਂ ਪਾਠ ਪੂਜਾ ਪ੍ਰਾਰਥਨਾ ਕਰਦੇ ਆ, ਜੇ ਮਨ ਨਾ ਲਾ ਕੇ ਨਾ ਕੀਤਾ ਤੇ ਉਹ ਸੁਣਿਆ ਨਹੀਂ ਜਾਣਾ। ਮਨ ਤਾਂ ਕਰੂਗਾ ਨਹੀਂ ਤੇਰੀ ਸਾਰੀ ਉਮਰ ਤੇਰਾ ਮਨ ਨਹੀਂ ਕਰਨਾ, ਤੇ ਫਿਰ ਤਾਂ ਤੇਰੀ ਸੁਣੀ ਨਹੀਂ ਜਾਣੀ ਸਾਰੀ ਉਮਰ। ਇਹ ਮਨ ਬੇਲਗਾਮ ਘੋੜਾ ਆ, ਇਹਨੂੰ ਲਗਾਮ ਪਾਉਣੀ ਸਿੱਖੋ। ਇਸ ਘੋੜੇ ਨੂੰ ਆਪਣੇ ਵੱਸ ਵਿੱਚ ਕਰੋ, ਇਸ ਘੋੜੇ ਦੇ ਉੱਤੇ ਸਵਾਰ ਹੋ ਜਾਓ, ਇਸ ਘੋੜੇ ਨੂੰ ਆਪਣੇ ਉੱਤੇ ਸਵਾਰ ਨਾ ਹੋਣ ਦਿਓ, ਇਸ ਮਨ ਰੂਪੀ ਘੋੜੇ ਦੇ ਉੱਤੇ ਸਵਾਰ ਹੋ ਜਾਓ। ਤਾਂ ਜ਼ਰੂਰੀ ਆ ਅਸੀਂ ਆਪਣੇ ਮਨ ਦੇ ਉੱਤੇ ਹਾਕਮ ਠਹਿਰ ਜਾਈਏ, ਹੁਕਮ ਚਲਾਉਣ ਵਾਲੇ ਹੋ ਜਾਈਏ। ਹਾਲੇਲੂਇਆ। ਔਰ ਤੁਸੀਂ ਦੇਖੋਗੇ ਕਿ ਜਦੋਂ ਤੁਸੀਂ ਆਪਣੇ ਮਨ ਦੇ ਉੱਤੇ ਸਵਾਰ ਹੋ ਜਾਓਗੇ, ਇਸ ਮਨ ਨੂੰ ਮਾਰ ਕੇ ਪ੍ਰਾਰਥਨਾ ਵਿੱਚ ਬੈਠੋਗੇ, 2-4 ਦਿਨ ਇਹਨੇ ਅੜੀਆਂ ਕਰਨਾ। ਜਿੱਦਾਂ ਨਰਸਰੀ ਵਿੱਚ ਜਦੋਂ ਨਿਆਣੇ ਦੀ ਐਡਮਿਸ਼ਨ ਕਰਾਈਏ ਤਾਂ ਕੀ ਹੁੰਦਾ ਆ, ਉਹ ਬੜਾ ਲੱਤਾਂ ਅੜਾਉਂਦਾ, ਮੈਂ ਬੱਸ 'ਚ ਨਹੀਂ ਚੜ੍ਹਨਾ, ਮੈਂ ਗੱਡੀ 'ਚ ਨਹੀਂ ਚੜ੍ਹਨਾ, ਮੈਂ ਨਹੀਂ ਜਾਣਾ, ਹਾਏ ਮੰਮੀਏ, ਹਾਏ ਪਾਪਾ, ਬੜਾ ਕੁਛ ਕਰਦਾ ਆ, ਰਾਈਟ। ਕਦੀ ਕਹਿੰਦਾ ਰੋਟੀ ਨਹੀਂ ਤੂੰ ਸਵਾਦ ਦਿੱਤੀ ਸੀ, ਕਦੀ ਕਹਿੰਦਾ ਮੈਨੂੰ ਪਹਿਲਾਂ 10 ਰੁਪਈਏ ਦੇ, ਕਦੀ ਕਹਿੰਦਾ ਮੇਰੇ ਆਉਂਦਿਆਂ ਨੂੰ ਗੱਡੀ ਲਿਆ ਕੇ ਰੱਖੀ, ਆਹ ਕਰੀ ਉਹ ਕਰੀ।
ਬੜੇ ਪਖੰਡ ਕਰਦਾ ਆ। ਪਰ ਤੁਸੀਂ ਫਿਰ ਵੀ ਤੁਸੀਂ ਕੀ ਸੋਚਦੇ ਕਿ ਇਹ ਰੋਂਦਾ ਆ ਤੇ ਤੁਸੀਂ ਉਹਨੂੰ ਨਹੀਂ ਭੇਜੋਗੇ? ਤੁਸੀਂ ਕਈ ਵਾਰੀ ਤਾਂ ਉਹਨੂੰ ਪਿਆਰ ਨਾਲ ਪਤਿਆਉਂਦੇ ਆ ਤੇ ਕਈ ਵਾਰੀ ਜੁੱਤੀ ਨਾਲ, ਹਨਾ? ਕਈ ਵਾਰੀ ਨਿਆਣੇ ਨੂੰ ਚਪੇੜ ਮਾਰੋ ਤੇ ਰੋਂਦਾ ਆ, ਤੇ ਫਿਰ ਉਹ ਇੰਨਾ ਕੁ ਰੋਂਦਾ ਕਿ ਚੁੱਪ ਕਰਾਉਣ ਲਈ ਫੇਰ ਚਪੇੜ ਮਾਰਨੀ ਪੈਂਦੀ ਤੇ ਫਿਰ ਚੁੱਪ ਕਰਦਾ ਆ। ਉਹ ਕਈਆਂ ਦਾ ਸੁੱਚ ਹੀ ਚਪੇੜ ਤੇ ਲੱਗਾ ਹੋਇਆ ਹੈ। ਤਾਂ ਇਦਾਂ ਹੀ ਮਨ ਆ, ਇਹਦੇ ਨਾਲ ਧੱਕਾ ਕਰਨਾ ਪੈਂਦਾ ਆ। ਕਹਿੰਦਾ ਆਪਣੇ ਮਨ ਦੀ ਵੱਡੀ ਚੌਕਸੀ ਕਰ, ਕਿਉਂਕਿ ਜਿਊਣ ਦੀਆਂ ਧਾਰਾਂ ਇਹਦੇ ਚੋਂ ਨਿਕਲਦੀਆਂ ਆ। ਅਸੀਂ ਆਪਣੇ ਮਨ ਦੀ ਚੌਕਸੀ ਕਰਨੀ ਆ, ਕਿਉਂਕਿ ਇਹਦੇ ਵਿੱਚੋਂ ਜਿਊਣ ਦੀਆਂ ਧਾਰਾਂ ਨਿਕਲਦੀਆਂ ਆ। ਇਸ ਲਈ ਬਹੁਤ ਜ਼ਰੂਰੀ ਆ, ਬਹੁਤ ਜ਼ਰੂਰੀ ਆ ਕਿ ਅਸੀਂ ਆਪਣੇ ਮਨ ਦੀ ਚੌਕਸੀ ਕਰੀਏ ਔਰ ਮਨ ਦੇ ਉੱਤੇ ਸਵਾਰ ਹੋਈਏ। ਸਾਨੂੰ ਇਹ ਗੱਲ ਸਮਝਣੀ ਹੋਊਗੀ ਕਿ ਪ੍ਰਾਰਥਨਾ ਕਰਨ ਦਾ ਮਨ ਨਹੀਂ ਕਰ ਰਿਹਾ, ਇਹਦਾ ਮਤਲਬ ਇੱਕ ਫੋਰਸ ਆ ਜਿਹੜਾ ਮੈਨੂੰ ਪ੍ਰੇਅਰ ਕਰਨ ਤੋਂ ਰੋਕ ਰਿਹਾ ਔਰ ਮੈਂ ਉਹਨੂੰ ਹਰਾਉਣਾ ਆ। ਅਗਰ ਕੋਈ ਚੀਜ਼ ਮੈਨੂੰ ਪ੍ਰਾਰਥਨਾ ਕਰਨ ਤੋਂ ਰੋਕ ਰਹੀ ਆ ਤਾਂ ਮੈਂ ਉਹਨੂੰ ਪ੍ਰਾਰਥਨਾ ਕਰਕੇ ਦਿਖਾਉਣੀ ਆ। ਦੇਖੋ, ਸ਼ੈਤਾਨ ਚਾਹੁੰਦਾ ਕਿ ਤੁਸੀਂ ਰੋਵੋ, ਤੁਸੀਂ ਮੋਹਰੇ ਰੋਣਾ ਸ਼ੁਰੂ ਕਰ ਦਿੱਤਾ। ਇਹ ਕੀ ਹੋਇਆ? ਤੁਸੀਂ ਤਾਂ ਸ਼ੈਤਾਨ ਨੂੰ ਸਪੋਰਟ ਕਰ ਦਿੱਤਾ, ਤੁਸੀਂ ਤਾਂ ਉਹਦਾ ਕੰਮ ਈਜ਼ੀ ਕਰ ਦਿੱਤਾ। ਉਹ ਰਵਾਉਣਾ ਚਾਹੁੰਦਾ, ਤੁਸੀਂ ਰੋਣਾ ਸ਼ੁਰੂ ਕਰ ਦਿੱਤਾ। ਉਹ ਚਾਹੁੰਦਾ ਤੂੰ ਹਾਏ ਹਾਏ ਕਰ, ਤੁਸੀਂ ਹਾਏ ਹਾਏ ਕਰਨਾ ਸ਼ੁਰੂ ਕਰ ਦਿੱਤਾ। ਤੁਸੀਂ ਕਿਹਦੇ ਪੱਖ ਵਿੱਚ ਆ? ਤੁਸੀਂ ਵੈਰੀ ਦੇ ਪੱਖ ਵਿੱਚ ਆ ਕਿ ਤੁਸੀਂ ਵੈਰੀ ਦੇ ਅਗੇਂਸਟ ਆ? ਅਗਰ ਦੇਖੋ, ਅਗਰ ਉਹ ਤੁਹਾਨੂੰ ਰਵਾਉਣਾ ਚਾਹੁੰਦਾ ਤੇ ਤੁਸੀਂ ਰੋਂਦੇ ਆ, ਇਹਦਾ ਮਤਲਬ ਤੁਸੀਂ ਵੈਰੀ ਦੇ ਪੱਖ ਵਿੱਚ ਆ, ਤੁਸੀਂ ਤਾਂ ਉਹਦਾ ਕੰਮ ਸੌਖਾ ਕਰ ਰਹੇ ਆ। ਪਰ ਹਮੇਸ਼ਾ ਅਗਰ ਅਸੀਂ ਸੰਸਾਰਿਕ ਤੌਰ ਤੇ ਵੀ ਦੇਖੀਏ ਤੇ ਅਸੀਂ ਦੇਖਦੇ ਹਾਂ ਜੋ ਸਾਡਾ ਵੈਰੀ ਕਰਦਾ ਅਸੀਂ ਉਸ ਤੋਂ ਉਲਟ ਕਰਦੇ ਹਾਂ। ਅਗਰ ਸਾਡੇ ਵੈਰੀ ਨੂੰ ਖੱਟਾ ਪਸੰਦ ਹੈ ਤੇ ਅਸੀਂ ਉਹਨੂੰ ਮਿੱਠਾ ਪਰੋਸ ਕੇ ਦੇਣਾ ਵੀ ਆ ਲੈ ਖਾ ਲਾ। ਅਗਰ ਉਹਨੂੰ ਮਿੱਠਾ ਪਸੰਦ ਹੈ ਤੇ ਅਸੀਂ ਉਹਨੂੰ ਮਿਰਚਾਂ ਦੇਣੀਆਂ ਵੀ ਆ ਲੈ ਖਾ ਲਾ। ਅਸੀਂ ਉਸ ਦੇ ਉਲਟ ਕੰਮ ਕਰਦੇ, ਅਸੀਂ ਆਪਣੇ ਵੈਰੀ ਨੂੰ ਖੁਸ਼ ਕਰਨਾ ਨਹੀਂ। ਅਗਰ ਅਸੀਂ ਆਪਣੇ ਸੰਸਾਰਕ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਸਿੱਖੀਆਂ ਆ ਜਾਂ ਇਹ ਚੀਜ਼ਾਂ ਕਰਦੇ ਆ, ਤਾਂ ਆਪਣੀ ਸਪਿਰਚੁਅਲ ਲਾਈਫ ਦੇ ਵਿੱਚ ਇਹਨਾਂ ਤਜਰਬਿਆਂ ਨੂੰ ਲੈ ਕੇ ਆਓ। ਤੁਹਾਡਾ ਵੈਰੀ ਚਾਹੁੰਦਾ ਆ ਰੋ, ਤੁਸੀਂ ਉਹਦੇ ਮੂਹਰੇ ਗਿੱਧਾ ਪਾਓ, ਤੁਸੀਂ ਕਹੋ, ਵਡਿਆਈ ਕਰੋ ਆਪਣੇ ਪਰਮੇਸ਼ਵਰ ਦੀ, ਮੈਂ ਖੁਸ਼ ਹਾਂ ਛੁਡਾਇਆ ਯਿਸੂ ਨੇ, ਮੈਂ ਖੁਸ਼ ਹਾਂ ਛੁਡਾਇਆ ਯਿਸੂ ਨੇ, ਸ਼ੈਤਾਨ ਨੇ ਬਾਂਧਾ ਥਾ ਛੁਡਾਇਆ ਯਿਸੂ ਨੇ, Free, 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 Jesus set me free, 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 Jesus set me free. ਸੋ ਇਸ ਤਰੀਕੇ ਦੇ ਨਾਲ ਤੁਸੀਂ ਉਹਨੂੰ ਚਿੜਾਓ। ਨਿੱਕੇ ਹੁੰਦੇ ਨਿਆਣੇ ਚਿੜਾਉਂਦੇ ਨਾ ਇੱਕ ਦੂਜੇ ਨੂੰ, ਤਾਂ ਚਿੜਾਉਣਾ ਸਿੱਖੋ, ਵੈਰੀ ਨੂੰ ਚਿੜਾਓ। ਉਹ ਤੁਹਾਨੂੰ ਕਹਿੰਦਾ ਆ ਕਿ ਤੂੰ ਪ੍ਰਾਰਥਨਾ ਨਹੀਂ ਕਰਨੀ, ਉਹਨੂੰ ਕਹਿ ਆ ਇੱਧਰ ਹੋ ਸਿੱਧਾ ਜਰਾ, ਤੈਨੂੰ ਮੈਂ ਦੱਸਦਾ, ਪ੍ਰਾਰਥਨਾ ਤੋਂ ਰੋਕਦਾ, ਤੈਨੂੰ ਮੈਂ ਪ੍ਰਾਰਥਨਾ ਕਰਕੇ ਦਿਖਾਉਣਾ, ਤੂੰ ਹੁੰਦਾ ਕੌਣ ਮੈਨੂੰ ਰੋਕਣ ਵਾਲਾ? ਤਾਂ ਉਹਦਾ ਸਾਹਮਣਾ ਕਰੋ। ਇਹ ਹੁੰਦਾ ਉਹਦਾ ਸਾਹਮਣਾ ਕਰਨਾ। ਤੁਸੀਂ ਬੈਠੋ, ਪ੍ਰਾਰਥਨਾ ਦੇ ਵਿੱਚ ਬੈਠੋ, ਪ੍ਰਾਰਥਨਾ ਕਰੋ। ਉਹ ਤੁਹਾਨੂੰ ਕਹਿੰਦਾ ਚਿੰਤਾ ਕਰ, ਤੁਸੀਂ ਕਹੋ ਕਿਉਂ? ਮੈਂ ਤਾਂ ਆਪਣੀ ਚਿੰਤਾ ਮਨ ਵਿੱਚ ਆ ਰਹੀ ਹੈ, ਤੇਰੇ ਨਿਆਣਿਆਂ ਦਾ ਵਿਆਹ ਨਹੀਂ ਹੋ ਰਿਹਾ, ਤੁਸੀਂ ਚਿੰਤਾ, ਕਿੱਦਾਂ ਇੰਤਜ਼ਾਮ ਹੋਊਗਾ, ਚਿੰਤਾ, ਜੌਬ ਨਹੀਂ ਮਿਲੀ, ਚਿੰਤਾ, ਐਡਮਿਸ਼ਨ ਨਹੀਂ ਮਿਲੀ, ਚਿੰਤਾ, ਰਿਜ਼ਲਟ ਨਹੀਂ ਆਇਆ, ਚਿੰਤਾ, ਵੀਜ਼ਾ ਨਹੀਂ ਆਇਆ, ਚਿੰਤਾ, ਘਰ ਨਹੀਂ ਬਣਿਆ, ਚਿੰਤਾ, ਗੱਡੀ ਨਹੀਂ ਮਿਲ ਰਹੀ, ਚਿੰਤਾ। No, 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 say no to worry. ਚਿੰਤਾ ਨੂੰ ਨਾ ਕਰ ਦੋ।
ਬੋਲਣਾ ਸ਼ੁਰੂ ਕਰੋ ਚਿੰਤਾ ਦੀ ਥਾਂ ਤੇ, ਮੇਰੇ ਪਰਮੇਸ਼ਵਰ ਨੇ ਮੈਨੂੰ ਘਰ ਨਾਲ ਬਲੈਸ ਕੀਤਾ। ਵਚਨ ਦੇ ਵਿੱਚ ਲਿਖਿਆ, ਆਪਣੀ ਸਾਰੀ ਚਿੰਤਾ ਮੇਰੇ ਉੱਤੇ ਛੱਡ ਦੇ। ਮੈਂ ਆਪਣੀ ਸਾਰੀ ਚਿੰਤਾ ਪਰਮੇਸ਼ਵਰ ਨੂੰ ਦੇ ਦਿੱਤੀ। ਮੇਰਾ ਘਰ ਬਣਾਉਣ ਦੀ ਚਿੰਤਾ ਪਰਮੇਸ਼ਵਰ ਦੇ ਕੋਲ, ਗੱਡੀ ਲੈ ਕੇ ਦੇਣ ਦੀ ਚਿੰਤਾ ਪਰਮੇਸ਼ਵਰ ਦੇ ਕੋਲ, ਮੇਰੇ ਸਾਰੇ ਬੋਝ ਪਰਮੇਸ਼ਵਰ ਦੇ ਕੋਲ। ਮੈਨੂੰ ਪਤਾ ਆ ਮੈਂ ਬਹੁਤ ਜਲਦ ਘਰ ਨਾਲ ਬਲੈਸ ਹੋ ਰਿਹਾ, ਮੈਨੂੰ ਪਤਾ ਬਹੁਤ ਜਲਦ ਮੈਂ ਗੱਡੀ ਨਾਲ ਬਲੈਸ ਹੋ ਰਿਹਾ, ਬਹੁਤ ਜਲਦ ਮੈਂ ਬੇਟੇ ਨਾਲ ਬਲੈਸ ਹੋ ਰਿਹਾ, ਬਹੁਤ ਜਲਦ ਮੈਂ ਬੇਟੀ ਨਾਲ ਬਲੈਸ ਹੋ ਰਿਹਾ, ਬਹੁਤ ਜਲਦ ਮੈਂ ਵੀਜ਼ਾ ਨਾਲ ਬਲੈਸ ਹੋ ਰਿਹਾ, ਬਹੁਤ ਜਲਦ ਮੈਂ ਆਤਮਿਕ ਗਰੋਥ ਕਰ ਰਿਹਾ, ਬਹੁਤ ਜਲਦ ਮੈਂ ਨਸ਼ਿਆਂ ਤੋਂ ਡਿਲੀਵਰ ਹੋ ਰਿਹਾ, ਬਹੁਤ ਜਲਦ ਮੈਂ ਵਿਭਚਾਰ ਤੋਂ ਆਜ਼ਾਦ ਹੋ ਰਿਹਾ। ਪਰਮੇਸ਼ਵਰ ਨੇ ਮੈਨੂੰ ਆਜ਼ਾਦੀ ਦੇ ਦਿੱਤੀ ਦੁਸ਼ਟ ਆਤਮਿਆਂ ਤੋਂ, ਦੁਸ਼ਟ ਸੋਚਾਂ ਤੋਂ, ਮਨ ਦੀਆਂ ਖਰਾਬ ਚੀਜ਼ਾਂ ਤੋਂ, ਗਲਤ ਨਜ਼ਰਾਂ ਤੋਂ, ਗਲਤ ਸ਼ਬਦਾਂ ਤੋਂ ਪਰਮੇਸ਼ਵਰ ਨੇ ਮੈਨੂੰ ਆਜ਼ਾਦ ਕਰ ਦਿੱਤਾ। ਉਹ ਗੰਦ ਮੰਦ ਜੋ ਮੇਰੇ ਅੰਦਰ ਭਰਿਆ ਹੋਇਆ, ਮੇਰੇ ਕਲਮ ਦੇ ਰਾਹੀਂ ਬਾਹਰ ਆ ਰਿਹਾ, ਮੇਰੇ ਕਮੈਂਟਸ ਦੇ ਰਾਹੀਂ ਬਾਹਰ ਆ ਰਿਹਾ, ਮੇਰੀ ਐਕਟਿੰਗ ਦੇ ਰਾਹੀਂ ਬਾਹਰ ਆ ਰਿਹਾ, ਮੇਰੇ ਸਰੀਰ ਦੇ ਰਾਹੀਂ ਬਾਹਰ ਆ ਰਿਹਾ, ਮੇਰੀਆਂ ਸੋਚਾਂ ਦੇ ਰਾਹੀਂ ਬਾਹਰ ਆ ਰਿਹਾ, ਉਹਨਾਂ ਸਾਰੀਆਂ ਗੰਦਗੀਆਂ ਤੋਂ ਪਰਮੇਸ਼ਵਰ ਨੇ ਮੈਨੂੰ ਨਿਜਾਤ ਦੇ ਦਿੱਤੀ। ਉਸ ਸਾਰੇ ਗਮ ਤੋਂ, ਉਹ ਚੀਜ਼ਾਂ ਜੋ ਮੈਨੂੰ ਉਦਾਸ ਕਰ ਰਹੀਆਂ, ਪਰਮੇਸ਼ਵਰ ਨੇ ਮੈਨੂੰ ਉਸ ਤੋਂ ਆਜ਼ਾਦੀ ਦੇ ਦਿੱਤੀ। ਮੈਂ ਵੈਰੀ ਕਹਿੰਦਾ ਉਦਾਸ ਹੋ, ਉਹਨੂੰ ਕਹੋ, "Why? I am happy because Jesus set me free." ਮੈਂ ਖੁਸ਼ ਹਾਂ ਕਿਉਂਕਿ ਪਰਮੇਸ਼ਵਰ ਨੇ ਮੈਨੂੰ ਛੁਡਾ ਲਿਆ ਹੈ। ਸੋ ਅਸੀਂ ਆਪਣੇ ਵੈਰੀ ਦੇ ਅਗੇਂਸਟ, ਜੋ ਉਹ ਤੁਹਾਡੇ ਤੋਂ ਚਾਹੁੰਦਾ, ਤੁਸੀਂ ਅਗੇਂਸਟ ਕਰਨਾ ਆ। ਤੁਸੀਂ ਸਟੇਟਸ ਪਾਉਣ ਲੱਗ ਜਾਂਦੇ ਆ, ਤੁਸੀਂ ਉਸ ਐਨਰਜੀ ਨੂੰ, ਤੁਹਾਨੂੰ ਪਤਾ, ਮਲਟੀਪਲਾਈ ਕਰ ਦਿੰਦੇ ਆ। ਮੇਰੀ ਇੱਕ ਆਦਤ ਆ ਐਂਡ ਮੈਨੂੰ ਉਹ ਪਸੰਦ ਆ, ਮੇਰੀ ਇਹ ਆਦਤ ਮੈਨੂੰ ਪਸੰਦ ਆ ਕਿ ਕਿਸੇ ਵੇਲੇ ਅਗਰ ਮੇਰੀ ਲਾਈਫ ਦੇ ਵਿੱਚ ਕੋਈ ਡਿਸਟਰਬੈਂਸ ਆ ਤੇ ਮੈਂ ਉਸ ਡਿਸਟਰਬੈਂਸ ਨੂੰ ਬੋਲ ਕੇ ਨਹੀਂ ਦੱਸਦੀ। ਈਵਨ then sometimes ਮੈਂ ਆਪਣੇ ਹਸਬੈਂਡ ਨੂੰ ਵੀ ਨਹੀਂ ਦੱਸਦੀ, ਆਪਣੇ ਬੱਚਿਆਂ ਨੂੰ ਵੀ ਨਹੀਂ ਦੱਸਦੀ। ਕਿਉਂ? ਕਿਉਂਕਿ ਮੈਨੂੰ ਇਦਾਂ ਲੱਗਦਾ, ਪਰਸਨਲੀ ਮੈਂ ਆਪਣੀ ਗੱਲ ਕਰ ਰਹੀ, ਮੈਨੂੰ ਇਦਾਂ ਲੱਗਦਾ ਕਿ ਉਹ ਮਲਟੀਪਲਾਈ ਹੋ ਜਾਂਦੇ, ਉਹ ਥਾਟਸ ਜਿਹੜੇ ਆ ਉਹ ਮਲਟੀਪਲਾਈ ਹੋ ਜਾਂਦੇ ਆ ਕਿ ਮੈਂ ਅਗਰ ਇਹ ਕਹਿ ਰਹੀ ਹਾਂ ਕਿ ਇੱਥੇ ਮੈਂ ਦੁਖੀ ਆ ਤੇ ਮੈਂ ਉਹਨਾਂ ਨੂੰ ਦੱਸਾਂ ਕਿ ਇੱਥੇ ਮੈਂ ਦੁਖੀ ਆ, ਤੇ ਉਹ ਦੋ ਜਾਣੇ ਉਸ ਦੁੱਖ ਦੇ ਉੱਤੇ ਸੋਚਣਗੇ, ਤਾਂ ਉਹ ਥਾਟਸ, ਉਹ ਐਨਰਜੀ ਜਿਹੜੀ ਆ ਉਹ ਮਲਟੀਪਲਾਈ ਹੋ ਜੂਗੀ। ਇਸ ਕਰਕੇ ਮੈਂ ਮਤਲਬ ਮੈਕਸਿਮਮ ਟਾਈਮ ਜਿੰਨਾ ਕੁ ਮੈਂ ਹੈਂਡਲ ਕਰ ਸਕਦੀ ਹੁੰਨੀ ਆ, ਜਦੋਂ ਮੇਰੇ ਹੈਂਡਲ ਕਰਨ ਤੋਂ ਬਾਹਰ ਹੋਵੇ ਚੀਜ਼, ਤਦ ਜਾ ਕੇ ਮੈਂ ਸ਼ੇਅਰ ਕਰਦੀ ਆ। ਅਦਰਵਾਈਜ਼ ਮੈਨੂੰ ਪਤਾ ਆ ਕਿ ਇਹ ਪਰਮੇਸ਼ਵਰ ਨੇ ਇੰਨੀ ਕੁ ਤਾਂ ਸਾਮਰਥ ਬਖਸ਼ੀ ਕਿ ਉਹਨਾਂ ਚੀਜ਼ਾਂ ਨੂੰ ਮੈਂ ਹੈਂਡਲ ਕਰਾਂ, ਤਾਂ ਮੈਂ ਉਸ ਐਨਰਜੀ ਨੂੰ ਡਬਲ ਨਹੀਂ ਹੋਣ ਦਿੰਦੀ, ਕਿਉਂਕਿ ਅਗਰ ਉਹ ਡਬਲ ਹੋ ਗਈ ਤਾਂ ਮੈਨੂੰ ਹੋਰ ਡਬਲ ਸਟਰੈਂਥ ਦੀ ਜਿਹੜੀ ਆ ਉਹ ਜ਼ਰੂਰਤ ਪੈਣੀ ਆ। ਤਾਂ ਇਸ ਚੀਜ਼ ਨੂੰ ਤੁਸੀਂ ਆਪਣੀ ਲਾਈਫ ਦੇ ਵਿੱਚ ਜਿਹੜੀ ਆ ਨੈਗੇਟਿਵ ਕੋਈ ਵੀ ਚੀਜ਼ ਆ ਨਾ, ਉਹਨੂੰ ਥਾਂ ਥਾਂ ਤੇ ਉਹਦਾ ਲੰਗਰ ਨਾ ਲਾਇਆ ਕਰੋ ਕਿ ਹਰ ਕਿਸੇ ਦੇ ਕੋਲੇ, ਤੈਨੂੰ ਪਤਾ ਮੇਰਾ ਢਿੱਡ ਬਹੁਤ ਦੁਖਦਾ, ਤੈਨੂੰ ਪਤਾ ਮੇਰਾ ਸਿਰ ਬਹੁਤ ਦੁਖਦਾ, ਤੈਨੂੰ ਪਤਾ ਮੇਰੀਆਂ ਲੱਤਾਂ ਬਹੁਤ ਦੁਖਦੀਆਂ। ਤੁਸੀਂ ਕੀ ਚਾਹੁੰਦੇ ਆ? ਤੁਸੀਂ ਕਿਉਂ ਇਹ ਬੀਨ ਵਾਜੇ ਵਜਾਏ ਪਏ ਆ?
ਇਹਦੀ ਜਗ੍ਹਾ ਤੇ ਤੁਸੀਂ ਪ੍ਰਾਰਥਨਾ ਕਿਉਂ ਨਹੀਂ ਕਰਦੇ? ਇਹਦੀ ਜਗ੍ਹਾ ਤੇ ਤੁਸੀਂ ਵਚਨ ਕਿਉਂ ਨਹੀਂ ਬੋਲ ਰਹੇ? ਇਹ ਜਿੰਨਿਆਂ ਨੂੰ ਤੁਸੀਂ, ਜਿੰਨੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹੋ, ਕੀ ਉਹ ਲੋਕੀ ਤੁਹਾਨੂੰ ਚੰਗਾ ਕਰ ਸਕਦੇ ਆ? ਜਦ ਕਿਸੇ ਨਾਲ ਆਪਣੀ ਪ੍ਰੋਬਲਮ ਸ਼ੇਅਰ ਕਰੋ ਤਾਂ ਪਹਿਲਾਂ ਇਹ ਸੋਚੋ ਕਿ ਇਹ ਮੇਰੀ ਪ੍ਰੋਬਲਮ ਦਾ ਹੱਲ ਕਰ ਸਕਦਾ ਹੈ? ਜਿਹਨੂੰ ਮੈਂ ਦੁੱਖ ਦੱਸ ਰਿਹਾ ਹੈ, ਕੀ ਇਹ ਮੇਰੇ ਦੁੱਖ ਨੂੰ ਖਤਮ ਕਰ ਸਕਦਾ ਹੈ? ਜਿਹਦੇ ਨਾਲ ਮੈਂ ਗੱਲ ਕਰ ਰਿਹਾ, ਕੀ ਇਹ ਮੇਰੇ ਮਸਲੇ ਦਾ ਹੱਲ ਕਰ ਸਕਦਾ? ਅਗਰ ਨਹੀਂ ਤਾਂ why you are wasting your time? ਕਿਉਂ ਤੁਸੀਂ ਆਪਣਾ ਸਮਾਂ ਬਰਬਾਦ ਕਰ ਰਹੇ ਹੋ ਕਿਸੇ ਨੂੰ ਦੱਸਣ ਦੇ ਲਈ? ਕਿਉਂ ਤੁਸੀਂ ਆਪਣਾ ਟਾਈਮ ਵੇਸਟ ਕਰ ਰਹੇ ਕਿਸੇ ਨੂੰ ਦੱਸਣ ਦੇ ਲਈ? ਉਹ ਗੱਲ ਜਿਹਦਾ ਹੱਲ ਹੀ ਕਿਸੇ ਦੇ ਕੋਲ ਨਹੀਂ ਹੈ, ਉਸ ਗੱਲ ਨੂੰ ਕਿਉਂ ਕਰ ਰਹੇ ਆ? ਉਸ ਤੋਂ ਬੈਟਰ ਹੈ ਕਿ ਉਹ ਟਾਈਮ ਜਿਹੜਾ ਵੇਸਟ ਕੀਤਾ ਜਾ ਸਕਦਾ, ਉਸ ਟਾਈਮ ਨੂੰ ਸੇਵ ਵੀ ਕੀਤਾ ਜਾ ਸਕਦਾ ਕਿ ਅਸੀਂ ਉਸ ਮਸਲੇ ਆਪਣੇ ਪਰਮੇਸ਼ਵਰ ਦੇ ਅੱਗੇ ਰੱਖੀਏ। ਅਸੀਂ ਉਸ ਪਰਮੇਸ਼ਵਰ ਦੇ ਅੱਗੇ ਆਪਣੇ ਦੁੱਖ ਲੈ ਕੇ ਚੱਲੀਏ, ਆਪਣੀ ਬਿਪਤਾ, ਆਪਣੇ ਗਮ, ਆਪਣੀਆਂ ਪਰੇਸ਼ਾਨੀਆਂ ਪਰਮੇਸ਼ਵਰ ਦੇ ਅੱਗੇ ਲੈ ਕੇ ਚੱਲੋ, ਪ੍ਰਭੂ ਦੇ ਅੱਗੇ ਅਰਦਾਸ ਬੇਨਤੀ ਕਰੋ ਔਰ ਤੁਸੀਂ ਦੇਖਿਓ ਕਿ ਪਰਮੇਸ਼ਵਰ ਤੁਹਾਡੇ ਹਰ ਮਸਲੇ ਦਾ ਹੱਲ ਕਰਨ ਦੇ ਲਈ ਸਮਰਥੀ ਆ। ਪਰਮੇਸ਼ਵਰ ਤੁਹਾਨੂੰ ਹਰ ਦੁੱਖ ਚੋਂ, ਹਰ ਗਮ ਚੋਂ, ਹਰ ਬਿਪਤਾ ਵਿੱਚੋਂ ਬਾਹਰ ਕੱਢਣ ਦੇ ਲਈ ਸਾਮਰਥੀ ਆ।